ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦੇਵ ਖਰੋੜ। Punjab 19 ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਹਦਾ ਬੈਲ ਆਈਕਨ ਜਿਹੜਾ ਹੈਗਾ ਉਹਨੂੰ ਵੀ ਦੱਬ ਦਿਓ ਵੱਧ ਤੋਂ ਵੱਧ, ਹਨਾ।
ਸੰਗਰੂਰ ਹਸਪਤਾਲ ਵਿੱਚ ਫੈਲੇ ਭ੍ਰਿਸ਼ਟਾਚਾਰ ਅਤੇ ਉੱਥੇ ਤੈਨਾਤ ਡਾਕਟਰ ਅਮਨਪ੍ਰੀਤ ਕੌਰ ਖੰਗੂੜਾ ਦੀ ਕਥਿਤ ਲਾਪਰਵਾਹੀ ਦੀ ਕੀਮਤ ਪਿੰਡ ਗਿੱਦੜਿਆਣੀ ਦੀ ਸਰਬਜੀਤ ਕੌਰ ਨੂੰ ਆਪਣੀ ਜਾਨ ਦੇ ਕੇ ਚੁਕਾਣੀ ਪਈ। ਪੀੜਿਤ ਪਰਿਵਾਰ ਅਨੁਸਾਰ ਸਰਬਜੀਤ ਕੌਰ ਦਾ ਆਪਰੇਸ਼ਨ ਅੱਜ ਤੋਂ ਤਕਰੀਬਨ 1.5 ਕੁ ਸਾਲ ਪਹਿਲਾਂ ਅਮਨਪ੍ਰੀਤ ਕੌਰ ਖੰਗੂੜਾ ਵੱਲੋਂ ਕੀਤਾ ਗਿਆ ਸੀ, ਜਿਸ ਦੌਰਾਨ ਸਰਬਜੀਤ ਕੌਰ ਦੇ ਪੇਟ ਵਿੱਚ ਪੱਟੀ ਰਹਿ ਗਈ ਸੀ। ਇਸ ਬਾਬਤ ਸਿਵਲ ਸਰਜਨ ਸੰਗਰੂਰ ਨੂੰ ਰੁਕਾ ਭੇਜ ਕੇ ਡਾਕਟਰ ਦੀ ਅਣਗਹਿਲੀ ਬਾਰੇ ਦੱਸਿਆ ਗਿਆ। ਸਿਵਲ ਸਰਜਨ ਵੱਲੋਂ ਇਸ ਮਾਮਲੇ ਦੀ ਜਾਂਚ ਲਈ ਇੱਕ ਬੋਰਡ ਦਾ ਗਠਨ ਕੀਤਾ ਗਿਆ, ਪਰ ਲੰਮਾ ਸਮਾਂ ਬੀਤ ਜਾਣ ਦੇ ਬਾਵਜੂਦ ਵੀ ਉਸ ਬੋਰਡ ਦੀ ਕੋਈ ਜਾਂਚ ਰਿਪੋਰਟ ਕੰਪਲੀਟ ਨਹੀਂ ਕੀਤੀ ਗਈ। ਪੀੜਿਤ ਔਰਤ ਦੀ ਮੌਤ ਤੋਂ ਬਾਅਦ ਪਰਿਵਾਰ ਨੇ ਇਨਸਾਫ ਦੀ ਗੁਹਾਰ ਲਗਾਉਂਦੇ ਹੋਏ ਡਾਕਟਰ ਅਮਨਪ੍ਰੀਤ ਕੌਰ ਖੰਗੂੜਾ ਉੱਪਰ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਪਰਿਵਾਰ ਨੇ ਇਹ ਵੀ ਦੱਸਿਆ ਕਿ ਉਹਨਾਂ ਦੀ ਆਵਾਜ਼ ਚੁੱਕਣ ਵਾਲੇ ਦੋ ਪੱਤਰਕਾਰਾਂ ਤੇ ਵੀ ਡਾਕਟਰ ਵੱਲੋਂ ਝੂਠੇ ਪਰਚੇ ਪਵਾ ਦਿੱਤੇ ਗਏ। ਉਨ੍ਹਾਂ ਕਿਹਾ ਕਿ ਜੇਕਰ ਉਹਨਾਂ ਨੂੰ ਇਨਸਾਫ ਨਾ ਮਿਲਿਆ ਤਾਂ ਸਰਕਾਰ ਅਤੇ ਪ੍ਰਸ਼ਾਸਨ ਖਿਲਾਫ ਤਿੱਖਾ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਵੇਖੋ ਖਾਸ ਰਿਪੋਰਟ।
ਕੀ ਨਾਂ ਜੀ ਤੁਹਾਡਾ?
ਦਰਸ਼ਨ ਸਿੰਘ ਹੈ ਜੀ।
ਦਰਸ਼ਨ ਸਿੰਘ ਜੀ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਗਿੱਦੜਿਆਣੀ ਪਿੰਡ ਦੇ ਰਹਿਣ ਵਾਲੇ।
ਅੱਛਾ, ਅੱਜ ਕੀ ਘਟਨਾ ਹੋਈ ਹੈ ਤੇ ਕਿਹੜੀ ਔਰਤ ਦੀ ਜਿਹੜੀ ਮੌਤ ਹੋਈ ਹੈ, ਤੁਹਾਡੇ ਕੀ ਲੱਗਦੇ ਸੀਗੇ?
ਉਹ ਮੇਰੀ ਪਤਨੀ ਹੈ ਜੀ, ਸਰਬਜੀਤ ਕੌਰ ਨਾਮ ਹੈ ਜੀ।
ਕੀ ਕੀ ਕਾਰਨ ਕੀ ਹੋਇਆ ਉਹਨਾਂ ਦੀ ਮੌਤ ਦਾ?
ਇਹਦਾ ਜੀ ਆਪਰੇਸ਼ਨ ਹੋਇਆ ਸੀਗਾ 29 ਮਾਰਚ 2023 ਨੂੰ।
ਕਿੱਥੇ ਹੋਇਆ ਸੀਗਾ ਜੀ?
ਇਹ ਸਿਵਲ ਸਰਕਾਰੀ ਚ ਹੋਇਆ ਜੀ, ਸੰਗਰੂਰ।
ਅੱਛਾ, ਕਿੰਨਾ ਵੱਲੋਂ ਕੀਤਾ ਗਿਆ ਜੀ?
ਡਾਕਟਰ ਅਮਨਪ੍ਰੀਤ ਖੰਗੂੜਾ ਵੱਲੋਂ ਕੀਤਾ ਗਿਆ ਜੀ।
ਜੀ।
ਜਿਸ ਕਾਰਨ ਉਹਦੇ ਆਪਰੇਸ਼ਨ ਦੇ ਵਿੱਚ ਨਾ ਉਹ ਰੇਸ਼ਾ ਬਣਨੋਂ ਨਹੀਂ ਹਟਿਆ।
ਜੀ।
ਤਾਂ ਦੂਸਰਾ ਆਪਰੇਸ਼ਨ ਉਹਨਾਂ ਨੇ ਕੀਤਾ ਜੀ 14/11 ਨੂੰ ਜੀ, 2023 ਨੂੰ।
ਜੀ।
ਤੇ ਉਸ ਤੋਂ ਬਾਅਦ ਉਹਨਾਂ ਦੀ ਉਹ ਆਪਰੇਸ਼ਨ ਤੋਂ ਬਾਅਦ ਉਹਨਾਂ ਦੀ ਸਿਹਤ ਸੁੱਕਣੀ ਹੋ ਗਈ ਜੀ, ਖਰਾਬ ਹੋ ਗਈ, ਬਿਲਕੁਲ ਹੀ ਸਿਹਤ ਖਰਾਬ ਹੋ ਗਈ।
ਜੀ।
ਤਾਂ ਅਸੀਂ ਉਹਨਾਂ ਕੋਲੇ ਦੁਬਾਰਾ ਜਾਂਦੇ ਰਹੇ, ਉਹ ਕਦੇ ਇਨਫੈਕਸ਼ਨ ਦਾ ਬਹਾਨਾ ਲਾ ਕੇ, ਕਦੇ ਕੁਛ ਦਾ ਕਰਕੇ ਮਤਲਬ ਉਹ ਸਾਨੂੰ ਮੋੜਦੇ ਰਹੇ। ਅਸੀਂ ਫਿਰ ਸਰਕਾਰੀ ਸੁਨਾਮ 'ਚ ਵੀ ਗਏ ਅਤੇ ਘਾਬਦਾਂ 'ਚ ਵੀ ਗਏ, ਤਾਂ ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਇਹਦੀ ਸਿਹਤ ਬਹੁਤ ਜ਼ਿਆਦਾ ਖਰਾਬ ਹੋ ਗਈ, ਤੁਸੀਂ ਇਹਨੂੰ ਜਾਂ ਤਾਂ ਪੀਜੀਆਈ ਘਾਬਦਾਂ ਲੈ ਜਾਓ ਅਤੇ ਇੱਥੇ ਚੰਡੀਗੜ੍ਹ ਲੈ ਜਾਓ ਅਤੇ ਜਾਂ ਲੁਧਿਆਣੇ ਲੈ ਜਾਓ। ਅਤੇ ਜਦੋਂ ਉਹ ਲੁਧਿਆਣੇ ਦਾ ਨਾਂ ਲਿਆ ਤਾਂ ਅਸੀਂ ਇਸ ਨੂੰ ਆਪਣਾ ਏਮਜ ਬਠਿੰਡਾ ਚਲੇ ਗਏ ਜੀ। ਤਾਂ 23/4/2024 ਨੂੰ ਅਸੀਂ ਜਦੋਂ ਉੱਥੇ ਆਪਰੇਸ਼ਨ ਕਰਵਾਇਆ ਜੀ ਬਠਿੰਡੇ ਐਮਰਜੈਂਸੀ ਦੇ ਵਿੱਚ, ਤਾਂ ਉਹਦਾ ਵਿੱਚੋਂ ਉਹਦੀ ਕਾਟਨ 'ਤੇ ਪੱਟੀ ਨਿਕਲੀ ਹੈ ਜੀ ਇੱਕ।
ਜੀ।
ਤਾਂ ਜਿਸ ਕਾਰਨ ਉਹਦੀ ਡਾਕਟਰ ਅਮਨਪ੍ਰੀਤ ਖੰਗੂੜਾ ਦੀ ਅਣਗਹਿਲੀ ਦੇ ਕਾਰਨ ਅੱਜ ਉਹਦੀ ਮੌਤ ਹੋ ਗਈ।
ਜੀ, ਕੋਈ ਉਹ ਇਸ ਦੀ ਕੋਈ ਜਾਂਚ ਵਗੈਰਾ ਵੀ, ਕੋਈ ਸ਼ਿਕਾਇਤ ਵਗੈਰਾ ਵੀ ਕਰਾਈ ਸੀ ਤੁਸੀਂ?
ਕਰਾਈ ਦੀ ਜੀ ਉਦੋਂ ਜਦੋਂ 4 ਤਰੀਕ ਨੂੰ ਆਪਰੇਸ਼ਨ ਹੋਇਆ ਜੀ, ਉਹਦਾ ਇੱਕ ਰੁਕਾ ਗਿਆ ਸੀ ਥਾਣੇ ਵੱਲੋਂ, ਇਸ ਵੱਲੋਂ ਡਾਕਟਰ ਵੱਲੋਂ ਥਾਣਿਆਂ ਨੂੰ।
ਜੀ।
ਤਾਂ ਉਹਦੇ ਉੱਤੇ ਕਾਰਵਾਈ ਨਹੀਂ ਕੋਈ ਵੀ ਹੋਈ ਤੇ ਡਿਪਟੀ ਸਾਹਿਬ ਦੇ ਵੀ ਗਏ ਤੇ ਐਸਐਸਪੀ ਸਾਹਿਬ ਦੇ, ਤੇ ਉਹਨਾਂ ਨੇ ਇੱਕ ਨੇ ਸਿਵਲ ਸਰਜਨ ਨੇ ਬੋਰਡ ਬਿਠਾਇਆ ਸੀਗਾ, ਉਹ ਬੋਰਡ ਮੀਟਿੰਗਾਂ ਲਈ ਜਾਂਦਾ ਹੈ।
ਹੂੰ। ਹੂੰ ਹੂੰ
ਸਾਥੋਂ ਤਾਂ ਸਾਰੇ ਪ੍ਰੂਫ ਪੂਰੇ ਕਰਾਈ ਜਾਂਦੇ ਨੇ ਜੀ, ਜੋ ਸਾਥੋਂ ਪਰਚੀਆਂ ਲੈਣੀਆਂ ਨੇ, ਫਾਈਲ ਦੇ ਉਹ ਲੈਣੇ ਨੇ, ਜੋ ਵੀ ਕਾਗਜ਼ ਬਾਈ ਸਾਡੇ ਤੋਂ ਪੂਰੀ ਕਰਾਈ ਜਾਂਦੇ ਨੇ, ਮੈਡਮ ਤੋਂ ਕੋਈ ਨਹੀਂ ਲੈਂਦੇ, ਨਾ ਉਹਦਾ ਸਾਨੂੰ ਕੋਈ ਅੱਜ ਤੱਕ ਰਿਜ਼ਲਟ ਦਿੱਤਾ ਉਹਨਾਂ ਨੇ।
ਹੂੰ ਹੂੰ ਜੀ। ਜੀ, ਕੀ ਮੰਗ ਕਰਦੇ ਹੋ?
ਅਤੇ ਮੰਗ ਤਾਂ ਇਹ ਕਰਦੇ ਜੀ, ਸਾਨੂੰ ਜਾਣ ਕੇ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ। ਸਾਨੂੰ ਅੱਜ ਤੱਕ ਕੋਈ ਉਹਨਾਂ ਨੇ ਰਿਪੋਰਟ ਨਹੀਂ ਦਿੱਤੀ, ਕੋਈ ਸਾਨੂੰ ਇਨਸਾਫ ਨਹੀਂ ਦਿੱਤਾ, ਤਾਂ ਕਿ ਉਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਵੇ।
ਹੂੰ
ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਇਹੋ ਜਿਹੇ ਡਾਕਟਰ ਕਿਸੇ ਹੋਰ ਵੀ ਮਤਲਬ ਗਰੀਬ ਬੰਦਾ ਕੋਈ ਇਹਨਾਂ ਦੀ ਮਾਰ 'ਚ ਨਾ ਆ ਜੀ। ਜੋ ਮੇਰੇ ਘਰ ਵਾਲੀ ਦੀ ਡੈਥ ਹੋਈ ਹੈ ਜੀ ਅੱਜ, ਸਰਬਜੀਤ ਕੌਰ ਦੀ, ਅਤੇ ਇਹਦੇ ਖਿਲਾਫ, ਡਾਕਟਰ ਦੇ ਖਿਲਾਫ ਜੇ ਕੋਈ ਕਾਰਵਾਈ ਨਾ ਹੋਈ ਤਾਂ ਅਸੀਂ ਆਪਣੇ ਏਰੀਏ ਦੇ, ਆਪਣੇ ਜ਼ਿਲ੍ਹੇ ਦੇ, ਆਪਣੇ ਕਿਸਾਨ ਯੂਨੀਅਨ ਅਤੇ ਜੋ ਵੀ ਜਥੇਬੰਦੀਆਂ ਨੇ ਉਹਨਾਂ ਨੂੰ ਨਾਲ ਲੈ ਕੇ ਕਾਰਵਾਈ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ, ਅਤੇ ਜੇ ਸਾਨੂੰ ਵੱਡੇ ਤੋਂ ਵੱਡਾ ਧਰਮਾ ਵੀ ਸੰਘਰਸ਼ ਕਰਨਾ ਪਿਆ ਤਾਂ ਅਸੀਂ ਉਹ ਵੀ ਕਰਾਂਗੇ ਜ਼ਰੂਰ ਜੀ।
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ।
ਗੁਰਜੀਤ ਸਿੰਘ, ਜਿਹੜੇ ਮ੍ਰਿਤਕ ਸੀਗੇ ਤੁਹਾਡੇ ਕੀ ਲੱਗਦੇ ਸੀ?
ਮੇਰੇ ਮਦਰ ਨੇ।
ਅੱਛਾ, ਕੀ ਕਹਿਣਾ ਚਾਹੋਗੇ, ਕਿਵੇਂ ਮੌਤ ਹੋਈ ਹੈ ਤੇ ਕਿਹਦੀ ਨੈਗਲੀਜੈਂਸੀ ਹੋਈ ਹੈ?
ਸਰ, ਇਹ ਸਾਰਾ ਜਿਹੜਾ ਹਾਦਸਾ ਹੋਇਆ ਜੀ, ਸਰ ਇਹ ਆਪਣੇ civil hospital ਸੰਗਰੂਰ ਦੇ ਤੈਨਾਤ ਡਾਕਟਰ ਅਮਨਪ੍ਰੀਤ ਕੌਰ ਘੂੜਾ ਦੀ ਸਾਰੀ ਗਲਤੀ ਕਾਰਨ ਹੋਇਆ ਜੀ।
ਹੂੰ
ਉਹਨਾਂ ਤੋਂ ਆਪਰੇਸ਼ਨ ਕਰਵਾਇਆ ਸੀ, ਉਹਨਾਂ ਤੋਂ ਪੱਟੀ ਰਹੀ ਹੈ ਜੀ। ਪੱਟੀ ਕਾਰਨ ਹੀ ਉਹਨਾਂ ਦਾ ਜਿਹੜੀ ਸਮਾਲ ਇੰਟੈਸਟਾਈਨ ਹੁੰਦੀ ਹੈ ਆਪਣੀ, ਉਹ ਖਰਾਬ ਹੋਈ ਹੈ, ਪਾਚਨ ਤੰਤਰ ਖਰਾਬ ਹੋਇਆ, ਸਾਰੀ ਸਿਹਤ ਖਰਾਬ ਹੋ ਗਈ, ਜਿਹਦੇ ਕਰਕੇ ਉਹਨਾਂ ਦਾ ਡੈਥ ਹੋ ਗਈ।
ਕੀ ਕਹਿਣਾ ਚਾਹੁੰਦੇ ਹੋ, ਸਰਕਾਰ ਪ੍ਰਸ਼ਾਸਨ ਤੋਂ ਕੀ ਅਪੀਲ ਕਰਦੇ ਹੋ?
ਪ੍ਰਸ਼ਾਸਨ ਤੋਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ।
ਹੂੰ
ਇਹਨਾਂ ਪ੍ਰਸ਼ਾਸਨ ਵੱਲੋਂ ਅਸੀਂ ਸ਼ਿਕਾਇਤਾਂ ਵੀ ਦਿੱਤੀਆਂ ਸੀ। ਪ੍ਰਸ਼ਾਸਨ ਵੱਲੋਂ ਸਿਵਲ ਸਰਜਨ ਦੇ ਦਫ਼ਤਰ ਵਿੱਚ ਕਿਰਪਾਲ ਸਿੰਘ ਦੇ, ਜੋ ਸਿਵਲ ਸਰਜਨ ਨੇ ਸੰਗਰੂਰ, ਉਹਨਾਂ ਵੱਲੋਂ ਇੱਕ ਬੋਰਡ ਵੀ ਗਠਿਤ ਕੀਤਾ ਗਿਆ ਸੀ ਸਿਵਲ ਸਰਜਨ ਦੀ ਚੇਅਰਮੈਨਸ਼ਿਪ ਦੇ ਵਿੱਚ।
ਹੂੰ ਹੂੰ ਹੂੰ
ਹਾਲੇ ਤੱਕ ਮੀਟਿੰਗਾਂ ਬਹੁਤ ਜ਼ਿਆਦਾ ਹੋ ਗਈਆਂ, ਪਰ ਅਪ੍ਰੈਲ ਤੋਂ ਬਾਅਦ ਬਾਅਦ 'ਚ ਹਰੇਕ ਮੀਟਿੰਗ 'ਤੇ ਉਹਨਾਂ ਨੇ ਭਰੋਸਾ ਦਵਾਇਆ ਸੀ ਕਿ ਤੁਸੀਂ ਨਾ ਤਾਂ ਕਿਸੇ ਪੱਤਰਕਾਰ ਕੋਲ ਜਾਣਾ, ਨਾ ਕਿਸੇ ਜਥੇਬੰਦੀ ਵਾਲੇ ਕੋਲ ਜਾਣਾ, ਵੀ ਅਸੀਂ ਨਿਰਪੱਖ ਹੋ ਕੇ ਕਾਰਵਾਈ ਕਰਾਂਗੇ।
ਹੂੰ
ਪਰ ਸਾਡੇ ਇੰਨੀ ਮੀਟਿੰਗਾਂ ਤੋਂ ਬਾਅਦ 'ਚੋਂ ਵਿਚਾਲੇ ਕਈ ਮੀਟਿੰਗਾਂ 'ਚ ਉਹ ਕਈ ਉਹਨਾਂ ਦੇ ਜਿਹੜੇ ਉੱਥੇ ਆਪਣੇ ਅਫਸਰ ਸੀਗੇ, ਉਹ ਸਾਡੇ ਲਵੇ ਇਨਫੋਰਮਲ ਤੌਰ 'ਤੇ ਉਹ ਮੰਨ ਜਾਂਦੇ ਸੀ ਵੀ ਡਾਕਟਰਨੀ ਦੀ ਗਲਤੀ ਹੈ, ਪਰ ਕੋਈ ਉਹ ਸਾਨੂੰ ਕਹਿੰਦੀ ਵੀ ਹੁਣ ਰਿਪੋਰਟ ਦੇ ਵਿੱਚ ਲਿਖੇ ਕੌਣ, ਇਹ ਚੀਜ਼ ਬਿਆਨ ਦਿੱਤਾ ਉੱਥੇ।
ਹੂੰ ਹੂੰ
ਸਾਨੂੰ ਇਨਫੋਰਮਲ ਤੌਰ 'ਤੇ ਗੱਲ ਕਹੀ ਹੈ, ਅਸੀਂ ਨਾਂ ਨਹੀਂ ਲੈ ਸਕਦੇ ਉਹ ਬੰਦੇ ਦਾ ਹੁਣ।
ਹੂੰ
ਅਤੇ ਅਸੀਂ ਫਿਰ ਜਦੋਂ ਮੀਟਿੰਗਾਂ ਕਈ ਹੋ ਗਈਆਂ, ਰਿਜ਼ਲਟ ਨਾ ਨਿਕਲਿਆ, ਅਸੀਂ ਪੱਤਰਕਾਰਾਂ ਤੱਕ ਵੀ ਪਹੁੰਚ ਕੀਤੀ ਅਤੇ ਬਾਅਦ 'ਚ ਸਾਨੂੰ ਪਤਾ ਲੱਗਿਆ ਵੀ ਉਹ ਪੱਤਰਕਾਰ ਵੀ ਅੱਜ ਜੇਲ੍ਹ 'ਚ ਨੇ, ਪਰਚਾ ਹੋ ਗਿਆ ਉਹਨਾਂ 'ਤੇ।
ਹੂੰ ਹੂੰ।
ਵੀ ਡਾਕਟਰ ਸਾਹਿਬ ਮੈਡਮ ਨੇ ਜਿਹੜੇ, ਉਹ ਪਤਾ ਨਹੀਂ ਕਿਸ ਤੱਕ ਉਹਨਾਂ ਦੀ ਪਹੁੰਚ ਹੈ ਵੀ ਪੱਤਰਕਾਰ ਵੀ ਉਹਨਾਂ ਨੇ ਜੇਲ੍ਹ 'ਚ ਕਰਾ ਦਿੱਤੇ।
ਕੀ ਨਾਂ ਜੀ ਤੁਹਾਡਾ?
ਗੁਰਜੰਟ ਸਿੰਘ ਹੈ।
ਕਿਹੜਾ ਪਿੰਡ ਹੈ ਜੀ?
ਗਿੱਦੜਿਆਣੀ ਪਿੰਡ ਹੈ।
ਆ ਜਿਹੜੀ ਮ੍ਰਿਤਕ ਮਹਿਲਾ ਸੀਗੇ, ਤੁਹਾਡੇ ਕੀ ਲੱਗਦੇ ਸੀਗੇ?
ਭਰਜਾਈ ਲੱਗਦੀ ਹੈ।
ਕੀ ਹਾਦਸਾ ਹੋਇਆ ਸੀ ਇਹਨਾਂ ਨਾਲ?
ਇਹਨਾਂ ਦੇ ਬੱਚੇ ਦਾ ਆਪਰੇਸ਼ਨ ਕਰਵਾਇਆ ਸੀਗਾ ਸਿਵਲ ਹਸਪਤਾਲ ਦੇ ਵਿੱਚ, ਤੇ ਉਹਨਾਂ ਨੇ ਇਹਦੇ ਵਿੱਚ ਅਣਗਹਿਲੀ ਨਾਲ ਪੱਟੀ ਰੱਖਤੀ ਸੀ।
ਹੂੰ ਜੀ। ਕਿਹਨੇ ਆਪਰੇਸ਼ਨ ਕੀਤਾ ਸੀ?
ਅਮਨਦੀਪ ਖੰਗੂੜਾ ਜੀ।
ਅੱਛਾ ਜੀ। ਤੇ ਉਸ ਤੋਂ ਬਾਅਦ ਫਿਰ ਕੀ ਬਣਿਆ? ਕੋਈ ਇਨਕੁਆਇਰੀ ਵਗੈਰਾ ਤੁਹਾਡੇ ਵੱਲੋਂ ਮਾਰਕ ਕਰਾਈ ਗਈ ਹੈ? ਕਿਸੇ ਨੂੰ ਅਪੀਲ ਕੀਤੀ ਗਈ ਆ?
ਅਪੀਲ ਕੀਤੀ ਸੀ ਜੀ।
ਹੂੰ।
ਹਰਪਾਲ ਸਿੰਘ ਚੀਮਾ ਨੂੰ ਵੀ ਕਿਹਾ ਸੀਗਾ ਵੀ ਸਾਡੇ ਨਾਲ ਇਸ ਤਰ੍ਹਾਂ ਆਹ ਗੱਲ ਹੋ ਗਈ ਜੀ।
ਹੂੰ।
ਉਹ ਕਹਿੰਦਾ ਕੋਈ ਗੱਲ ਨਹੀਂ ਵੀ ਆਪਾਂ ਕਰਵਾ ਦਾਂਗੇ। ਉਹਨੇ SHO ਸਾਹਿਬ ਨੂੰ ਫੋਨ ਕੀਤਾ ਸੰਗਰੂਰ, ਤੇ ਉਹ ਕਹਿੰਦੇ ਵੀ ਨਹੀਂ, ਸਾਰਾ ਕੁਛ ਹੋ ਜੂਗਾ, ਵੀ ਤੁਸੀਂ ਟਿਕੋ, ਵੀ ਸਾਡਾ ਵੋਟਾਂ ਲੰਘ ਜਾਣ ਦਿਓ, 15 ਕੁ ਦਿਨ ਵੀ ਹੋਰ ਖੜੋ ਸੀ।
ਹੂੰ। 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 ਹੂੰ।
ਸਾਨੂੰ ਭਰੋਸਾ ਦਵਾਇਆ ਸੀ ਜੀ ਉਹਨਾਂ ਨੇ। ਉਹ ਤੋਂ ਬਾਅਦ ਸਾਡੀ ਕੋਈ ਨਹੀਂ ਸੁਣੀ।
ਹੂੰ।
ਆਪਰੇਸ਼ਨ ਵੇਲੇ ਕਹਿੰਦਾ ਜਿਹੜੀ ਜੱਸੀ ਹੈਗੀ ਡਾਕਟਰ ਨੇ ਅੱਗੇ ਰੱਖੀ ਹੋਈ ਹੈ ਪੈਸੇ ਲੈਣ ਖਾਤਰ, ਉਹਨੇ ਸਾਡੇ ਤੋਂ 6000 ਰੁਪਈਆ ਲਿੱਤਾ ਸੀਗਾ।
ਜੀ। ਹੂੰ। ਹੂੰ। ਕਾਹਦਾ ਕਹਿ ਕੇ ਲਿਆ ਸੀਗਾ?
ਉਹ ਜੀ ਕਹਿੰਦੇ ਵੀ ਅਸੀਂ ਦਵਾਈ ਬੂਟੀ ਲੈਂਦੇ ਹੈਗੇ, ਮਤਲਬ ਉੱਧਰੋਂ ਦੀ ਉਹ ਕਰ ਦਿਆਂਗੇ।
ਹੂੰ।
ਸਾਨੂੰ ਨਹੀਂ ਪਤਾ, ਉਹਨਾਂ ਨੇ ਇੰਨੀ ਕੀ ਗੱਲ ਕਹੀ ਹੈਗੀ ਵੀ 6000 ਰੁਪਏ ਸਾਡੇ ਤੋਂ ਲਿੱਤਾ ਉਹਨਾਂ ਨੇ।
ਹੂੰ। ਹੂੰ।
ਅਸੀਂ ਨੇ ਇਹ ਲਿਖਤੀ ਰੂਪ ਦੇ ਵਿੱਚ CMO ਦੇ ਵੀ ਉਹ ਧਿਆਨ 'ਚ ਲਿਆਤਾ ਹੋਇਆ ਜੀ, SSP ਦੇ ਸਾਹਿਬ ਵੀ ਲਿਆਤਾ, ਸਾਰਿਆਂ ਦੇ ਧਿਆਨ ਦੇ ਵਿੱਚ ਲਿਆਤੀ ਹੋਈ ਜੀ ਵੀ ਸਾਡੇ ਤੋਂ 6000 ਰੁਪਏ ਲਿੱਤਾ ਸੀਗਾ ਜੀ ਉਹਨਾਂ ਨੇ।
ਹੂੰ। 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 ਹੂੰ।
ਅਸੀਂ SSP ਦੇ ਉਹ ਹੋਵਾਂਗੇ, ਪੇਸ਼ ਹੋ ਜਾਵਾਂਗੇ, DSP ਦੇ ਪੇਸ਼ ਹੋਵਾਂਗੇ।
ਹੂੰ।
ਉਸ ਤੋਂ ਬਾਅਦ ਜੇ ਨਾ ਕੋਈ ਉਹ ਹੈ ਜੀ, ਫਿਰ ਅਸੀਂ ਧਰਨੇ ਮੁਜ਼ਾਹਰੇ ਵੀ ਕਰਾਂਗੇ।
ਹੂੰ।